ਵਾਹਿਗੁਰੂ ਜੀ। ਭਾਈ ਟੋਡਰ ਮੱਲ ਜੀ ਖੱਤਰੀ ਬਰਾਦਰੀ ਦਾ ਇੱਕ ਧਨਾਢ ਸਿੱਖ ਸੀ ਤੇ ਉਹ ਦਿੱਲੀ ਦਰਬਾਰ ਵਿੱਚ ਉੱਚ ਅਹੁਦੇਦਾਰ ਅਤੇ ਸਰਹੰਦ ਦੇ ਦਰਬਾਰ ਵਿੱਚ ਦੀਵਾਨ ਦੀ ਪਦਵੀ 'ਤੇ ਸੁਸ਼ੋਭਿਤ ਰਿਹਾ। ਉਹ ਪਿੰਡ ਕਾਕੜਾ ਦਾ ਰਹਿਣ ਵਾਲਾ ਸੀ ਤੇ ਇਸ ਦੇ ਆਲੇ ਦੁਆਲੇ ਦੀ ਬਹੁਤ ਸਾਰੀ ਜ਼ਮੀਨ ਦਾ ਮਾਲਕ ਸੀ। ਪਿੰਡ ਕਾਕੜਾ ਵਿੱਚੋਂ ਉੱਠ ਕੇ ਰਾਜਪੂਤਾਂ, ਖੱਤਰੀਆਂ ਤੇ ਬ੍ਰਾਹਮਣਾਂ ਨੇ ਪਿੰਡ ਆਲੋਅਰਕ ਵਸਾਇਆ। ਗੁਰੂ ਤੇਗ ਬਹਾਦਰ ਜੀ ਮਾਲਵਾ ਰਟਣ ਕਰਦੇ ਹੋਏ ਪਿੰਡ ਆਲੋਅਰਕ 'ਚ ਇੱਕ ਸਾਧੂ ਦੀ ਕੁਟੀਆ ਵਿੱਚ ਦਰੱਖਤਾਂ ਦੀ ਸੰਘਣੀ ਝਿੜੀ 'ਚ ਇੱਕ ਨਿੰਮ ਦੇ ਦਰੱਖਤ ਥੱਲੇ ਜਾ ਬਿਰਾਜੇ ਤੇ ਬੋਹੜ ਦੇ ਦਰੱਖਤ ਥੱਲੇ ਆਪਣਾ ਘੋੜਾ ਬੰਨ੍ਹਿਆ। ਇਸ ਸਾਧੂ ਨੇ ਗੁਰੂ ਜੀ ਸਮੇਤ ਨਾਲ ਆਈਆਂ ਸੰਗਤਾਂ ਦਾ ਬਹੁਤ ਹੀ ਆਦਰ ਮਾਣ ਕੀਤਾ। ਇਸ ਤੋਂ ਪਹਿਲਾਂ ਗੁਰੂ ਜੀ ਇਸ ਕੁਟੀਆ ਦੇ ਨੇੜੇ ਹੀ ਰਾਜਪੂਤਾਂ ਦੇ ਇੱਕ ਖੂਹ ਦੇ ਕੋਲ ਬੈਠੇ ਸੀ, ਜਿਸ ਦੇ ਪਾਸ ਇੱਕ ਛੱਪੜੀ ਵੀ ਸੀ। ਉਹਨਾਂ ਰਾਜਪੂਤਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੇ ਖੂਹ 'ਤੇ ਡੇਰਾ ਨਾ ਲਾਉਣ, ਕਿਉਂਕਿ ਬਾਅਦ 'ਚ ਮੁਸਲਮਾਨ ਰੰਗੜ ਉਹਨਾਂ ਨੂੰ ਤੰਗ ਕਰਨਗੇ। ਗੁਰੂ ਜੀ ਨੇ ਕਿਹਾ ਕਿ ਉਹ ਇੱਥੋਂ ਚਲੇ ਜਾਣਗੇ। ਨਾਲ ਹੀ ਕੁਝ ਫਰਲਾਂਗਾਂ ਦੀ ਦੂਰੀ 'ਤੇ ਇਸ ਸਾਧੂ ਦੀ ਕੁਟੀਆ ਸੀ ਤੇ ਇਹ ਗੁਰੂ ਜੀ ਨੂੰ ਬੇਨਤੀ ਕਰਕੇ ਆਪਣੀ ਕੁਟੀਆ 'ਚ ਲੈ ਆਇਆ। ਉਸ ਸਮੇਂ ਭਾਈ ਟੋਡਰ ਮੱਲ ਜੀ ਨੇ ਆਪਣੇ ਪਿੰਡ ਕਾਕੜਾ ਤੋਂ ਆਪਣੀ ਪਤਨੀ ਤੇ ਕੁਝ ਸੇਵਕਾਂ ਨਾਲ ਆਣ ਕੇ ਗੁਰੂ ਜੀ ਤੇ ਉਹਨਾਂ ਨਾਲ ਆਈਆਂ ਸੰਗਤਾਂ ਦੀ ਬਹੁਤ ਹੀ ਭਾਵਨਾ ਨਾਲ ਸੇਵਾ ਕੀਤੀ, ਜਿਸ ਤੋਂ ਗੁਰੂ ਪਾਤਸ਼ਾਹ ਜੀ ਬਹੁਤ ਹੀ ਪ੍ਰਸੰਨ ਹੋਏ। ਉਸ ਸਮੇਂ ਗੁਰੂ ਜੀ ਨਾਲ ਇਹ ਪ੍ਰਮੁੱਖ ਸ਼ਖਸੀਅਤਾਂ ਸ਼ਾਮਿਲ ਸਨ। ਮਾਤਾ ਨਾਨਕੀ ਜੀ, ਗੁਰੂ ਜੀ ਦੀ ਮਾਂ। ਮਾਤਾ ਗੁਜਰੀ ਜੀ, ਗੁਰੂ ਜੀ ਦੀ ਸੁਪਤਨੀ। ਮਾਮਾ ਕਿਰਪਾਲ ਚੰਦ ਜੀ, ਦਸ਼ਮੇਸ਼ ਜੀ ਦੇ ਮਾਮਾ ਜੀ। ਭਾਈ ਸੁੱਖਾ ਜੀ, ਭਾਈ ਨੰਦ ਜੀ, ਭਾਈ ਨੱਥੂ ਜੀ, ਰਬਾਬੀ ਦਾ ਜਥਾ, ਸਾਹਿਬ ਚੰਦ ਜੀ, ਗੁਰਬਖਸ਼ ਜੀ, ਮਤੀ ਦਾਸ ਜੀ, ਸਾਧੂ ਜੀ, ਦਿਆਲਾ ਜੀ, ਭਾਈ ਫੇਰੂ ਜੀ ਆਦਿਕ। ਸਿੱਖਾਂ ਵਿੱਚੋਂ ਬਹੁਤਿਆਂ ਦੇ ਪਰਿਵਾਰ ਵੀ ਨਾਲ ਸੀ। ਹੋਰ ਬਹੁਤ ਸੰਗਤ ਦੇ ਦਾਸ ਦਾਸੀਆਂ ਵੀ ਨਾਲ ਸਨ। ਇਹ ਸਾਰਾ ਕਾਫ਼ਲਾ ਰੱਥ, ਘੋੜੇ, ਬੈਲ ਗੱਡੀਆਂ ਤੇ ਪੈਦਲ ਸਫ਼ਰ ਕਰ ਰਿਹਾ ਸੀ। ਇਹਨਾਂ ਸਾਰਿਆਂ ਦੇ ਇੱਥੇ ਆਉਣ ਨਾਲ ਬਹੁਤ ਰੌਣਕ ਲੱਗੀ ਰਹੀ ਤੇ ਗੁਰੂ ਜੀ ਇੱਕ ਦਿਨ ਤੇ ਰਾਤ ਸੰਗਤਾਂ ਸਮੇਤ ਇੱਥੇ ਬਿਰਾਜੇ ਰਹੇ। ਭਾਈ ਟੋਡਰ ਮੱਲ ਜੀ ਨੇ ਗੁਰੂ ਜੀ ਤੋਂ ਸਿੱਖੀ ਪ੍ਰਾਪਤ ਕਰਕੇ ਸੇਵਾ ਦੇ ਨਾਲ ਸ਼ਬਦ ਦੀ ਕਮਾਈ ਵੀ ਇੱਥੋਂ ਹੀ ਸ਼ੁਰੂ ਕਰ ਦਿੱਤੀ। ਜਦੋਂ ਗੁਰੂ ਜੀ ਇੱਥੋਂ ਚੱਲਣ ਲੱਗੇ ਤਾਂ ਭਾਈ ਟੋਡਰ ਮੱਲ ਜੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਹੋਰ ਸਮਾਂ ਇੱਥੇ ਠਹਿਰ ਜਾਣ ਤਾਂ ਕਿ ਉਹ ਰੋਜ਼ ਰੱਜ ਕੇ ਸੇਵਾ ਕਰ ਲਵੇ।
ਗੁਰੂ ਜੀ ਨੇ ਅਨੁਭਵੀ ਬਚਨ ਕਰਦਿਆਂ ਕਿਹਾ ਕਿ ਭਾਈ ਟੋਡਰ ਮੱਲ, ਤੂੰ ਆਉਣ ਵਾਲੇ ਸਮੇਂ 'ਚ ਰੱਜ ਕੇ ਸੇਵਾ ਕਰੇਂਗਾ, ਤੇਰੀ ਇਹ ਸ਼ਰਧਾ ਵੀ ਪੂਰੀ ਹੋਵੇਗੀ। ਗੁਰੂ ਜੀ ਆਪਣੇ ਕਾਫ਼ਲੇ ਸਮੇਤ ਅਗਲੇ ਪੈਂਡੇ ਨੂੰ ਚੱਲ ਪਏ ਤੇ ਭਾਈ ਟੋਡਰ ਮੱਲ ਜੀ ਆਪਣੇ ਸੰਗੀ ਸਾਥੀਆਂ ਸਮੇਤ ਪਿੰਡ ਕਾਕੜਾ ਨੂੰ ਵਾਪਸ ਚਲੇ ਗਏ। ਗੁਰੂ ਤੇਗ ਬਹਾਦਰ ਜੀ ਦੇ ਮਿਲਾਪ ਤੋਂ ਬਾਅਦ ਗੁਰੂ ਜੀ ਦੀਆਂ ਅਸੀਸਾਂ ਦਾ ਸਦਕਾ ਆਪਣੇ ਕਾਰੋਬਾਰ ਨੂੰ ਹੋਰ ਵਧਾਉਣ ਦੇ ਇਰਾਦੇ ਨਾਲ ਭਾਈ ਟੋਡਰ ਮੱਲ ਜੀ ਸਰਹੰਦ ਆਣ ਕੇ ਰਹਿਣ ਲੱਗ ਪਏ ਤੇ ਤਰੱਕੀ ਕਰਦੇ ਹੋਏ ਉਹ ਸਰਹੰਦ ਦੇ ਹੀਰੇ ਮੋਤੀ ਦੇ ਧਨਾਢ ਵਪਾਰੀ ਬਣ ਗਏ। ਸੂਝ, ਸਿਆਣਪ ਤੇ ਆਪਣੇ ਤਜਰਬੇ ਨਾਲ ਉਹ ਦਿੱਲੀ ਦਰਬਾਰ ਤੱਕ ਵੀ ਜਾ ਪਹੁੰਚੇ ਅਤੇ ਉੱਥੇ ਉੱਚੇ ਅਹੁਦੇ 'ਤੇ ਰਹੇ। ਉਹਨਾਂ ਨਾਲ ਦਿੱਲੀ 'ਚ ਇੱਕ ਰੋਚਕ ਘਟਨਾ ਇਸ ਤਰ੍ਹਾਂ ਵਾਪਰੀ ਕਿ ਭਾਈ ਮੀਆਂ ਜੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਨਿਸ਼ਾਨ ਸਾਹਿਬ ਲਹਿਰਾਉਂਦੇ ਤੇ ਦੱਖਣੀ ਬਲਦ ਉੱਤੇ ਨਗਾਰਾ ਰੱਖ ਕੇ ਵਜਾਉਂਦੇ ਹੋਏ ਦਿੱਲੀ ਸ਼ਹਿਰ ਵਿੱਚ ਜਾ ਪਹੁੰਚੇ। ਇਹ ਬਖਸ਼ਿਸ਼ਾਂ ਗੁਰੂ ਤੇਗ ਬਹਾਦਰ ਜੀ ਨੇ ਭਾਈ ਮੀਆਂ ਜੀ ਨੂੰ ਬਖਸ਼ੀਆਂ ਸੀ ਤੇ ਇਹਨਾਂ ਦੀ ਉਦਾਸੀ ਸੰਪਰਦਾ ਨੂੰ ਮੀਆਂ ਸ਼ਾਹੀ ਤੇ ਮੀਆਂ ਦਾਸੀਏ ਕਿਹਾ ਜਾਂਦਾ ਹੈ। ਦਿੱਲੀ ਦੇ ਮੁੱਖ ਦਰਵਾਜ਼ੇ ਮੂਹਰੇ ਪਹਿਰੇਦਾਰ ਸਿਪਾਹੀਆਂ ਨੇ ਰੋਕ ਲਿਆ ਅਤੇ ਇਹਨਾਂ ਦੇ ਸੇਵਕਾਂ ਕੋਲੋਂ ਨਿਸ਼ਾਨ ਸਾਹਿਬ ਖੋਹ ਲਿਆ ਤੇ ਨਗਾਰਾ ਵਜਾਉਣ ਵਾਲੇ ਨੂੰ ਦੱਖਣੀ ਬਲਦ ਉੱਤੋਂ ਥੱਲੇ ਲਾਹ ਕੇ ਉਸ ਦਾ ਨਗਾਰਾ ਵੀ ਜ਼ਬਤ ਕਰ ਲਿਆ। ਉਸ ਸਮੇਂ ਆਮ ਕੋਈ ਨਗਾਰਾ ਨਹੀਂ ਸੀ ਵਜਾ ਸਕਦਾ। ਸਰਕਾਰੀ ਤੌਰ 'ਤੇ ਇਸ ਤਰ੍ਹਾਂ ਨਗਾਰਾ ਵਜਾਉਣ ਵਾਲੇ ਨੂੰ ਦੋਸ਼ੀ ਸਮਝਿਆ ਜਾਂਦਾ ਸੀ। ਬਾਦਸ਼ਾਹ ਦੀ ਆਗਿਆ ਨਾਲ ਖਾਸ ਅਹਿਲਕਾਰ, ਉਮਰਾਵ ਆਦਿਕ ਹੀ ਨਗਾਰਾ ਵਜਾ ਸਕਦੇ ਸਨ। ਸਿਪਾਹੀ ਭਾਈ ਮੀਆਂ ਜੀ ਨੂੰ ਇਹਨਾਂ ਦੇ ਸੇਵਕਾਂ ਸਮੇਤ ਗ੍ਰਿਫਤਾਰ ਕਰਨ ਲੱਗੇ ਤਾਂ ਨਗਾਰੇ ਦੀਆਂ ਅਗੰਮੀ ਆਵਾਜ਼ਾਂ ਆਪਣੇ ਆਪ ਹੀ ਗੂੰਜਣ ਲੱਗ ਪਈਆਂ। ਇਹ ਕੌਤਕ ਦੇਖ ਕੇ ਸਿਪਾਹੀਆਂ ਨੇ ਇਹਨਾਂ ਨੂੰ ਛੱਡ ਦਿੱਤਾ ਤੇ ਆਪਣੇ ਮੁਖੀ ਅਹੁਦੇਦਾਰ ਨੂੰ ਜਾ ਬੁਲਾਇਆ, ਜੋ ਕਿ ਭਾਈ ਟੋਡਰ ਮੱਲ ਜੀ ਸੀ। ਉਹਨਾਂ ਨੇ ਵੀ ਨਗਾਰੇ ਦੀਆਂ ਆਵਾਜ਼ਾਂ ਆਪਣੇ ਆਪ ਗੂੰਜਦੀਆਂ ਸੁਣੀਆਂ ਤਾਂ ਉਹ ਬਹੁਤ ਹੀ ਹੈਰਾਨ ਹੋ ਕੇ ਭਾਈ ਮੀਆਂ ਜੀ ਦੇ ਚਰਨੀਂ ਆਉਣ ਲੱਗੇ। ਸਾਰੀ ਜਾਣ ਪਛਾਣ ਹੋਣ ਤੋਂ ਬਾਅਦ ਪਤਾ ਲੱਗਾ ਕਿ ਭਾਈ ਮੀਆਂ ਜੀ ਗੁਰੂ ਤੇਗ ਬਹਾਦਰ ਜੀ ਤੋਂ ਵਰੋਸਾਏ ਹੋਏ ਹਨ। ਭਾਈ ਟੋਡਰ ਮੱਲ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਸ਼ਰਧਾਲੂ ਸੀ ਤੇ ਉਹ ਆਪਣੇ ਗੁਰੂ ਜੀ ਦਾ ਨਾਂ ਸੁਣ ਕੇ ਭਾਈ ਮੀਆਂ ਜੀ ਦੇ ਚਰਨਾਂ 'ਤੇ ਢਹਿ ਢੇਰੀ ਹੋ ਗਿਆ ਅਤੇ ਉਹਨਾਂ ਨੂੰ ਸੇਵਕਾਂ ਸਮੇਤ ਆਪਣੇ ਨਿਵਾਸ ਸਥਾਨ 'ਤੇ ਜਾ ਠਹਿਰਾਇਆ। ਕਈ ਦਿਨ ਉੱਥੇ ਠਹਿਰਾ ਕੇ ਸੇਵਾ ਕਰਦਿਆਂ ਹੋਇਆਂ ਭਾਈ ਟੋਡਰ ਮੱਲ ਜੀ ਨੇ ਭਾਈ ਮੀਆਂ ਜੀ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਕੋਈ ਔਲਾਦ ਨਹੀਂ ਹੈ, ਆਪ ਜੀ ਕਿਰਪਾ ਕਰਕੇ ਔਲਾਦ ਦੀ ਬਖਸ਼ਿਸ਼ ਕਰੋ ਜੀ। ਭਾਈ ਮੀਆਂ ਜੀ ਨੇ ਬਚਨ ਕਰਦਿਆਂ ਕਿਹਾ ਕਿ ਗੁਰੂ ਪਾਤਸ਼ਾਹ ਜੀ ਦੀ ਮਿਹਰ ਨਾਲ ਤੇਰੇ ਘਰ ਔਲਾਦ ਹੋਵੇਗੀ, ਪਰ ਜੋ ਪਹਿਲਾ ਪੁੱਤਰ ਹੋਵੇਗਾ ਉਹ ਸਾਨੂੰ ਸਿੱਖੀ ਦੇ ਪ੍ਰਚਾਰ ਕਰਨ ਲਈ ਦੇ ਦੇਣਾ।
ਭਾਈ ਟੋਡਰ ਮੱਲ ਜੀ ਨੇ ਇਹਨਾਂ ਬਚਨਾਂ ਨੂੰ ਸੱਤ ਕਰਕੇ ਮੰਨ ਲਿਆ ਤਾਂ ਭਾਈ ਮੀਹਾਂ ਜੀ ਨੇ ਉਹਨਾਂ ਦੀ ਝੋਲੀ 'ਚ ਇੱਕ ਫਲ ਪਾ ਦਿੱਤਾ। ਸਮਾਂ ਪਾ ਕੇ ਉਹਨਾਂ ਦੇ ਗ੍ਰਹਿ ਪੁੱਤਰ ਜਨਮਿਆ ਤਾਂ ਉਸ ਦਾ ਨਾਮ ਰੂਪ ਨਾਰਾਇਣ ਰੱਖਿਆ। ਜਦੋਂ ਉਹ ਵੱਡਾ ਹੋਇਆ ਤਾਂ ਉਸ ਨੂੰ ਮੀਹਾਂ ਸ਼ਾਹੀ ਸੰਪਰਦਾ ਦੇ ਮੁਖੀ ਸਾਧੂ ਲਖਮੀਰ ਜੀ, ਭਾਈ ਮੀਹਾਂ ਜੀ ਤੋਂ ਵਰੋਸਾਏ, ਦੇ ਕੋਲ ਛੱਡ ਦਿੱਤਾ ਤੇ ਉਹ ਉਹਨਾਂ ਕੋਲੋਂ ਗੁਰਮਤਿ ਦੀ ਦੀਖਿਆ ਲੈ ਕੇ ਇਸੇ ਸੰਪਰਦਾ ਦੇ ਮੁਖੀ ਸੰਤ ਬਣ ਗਏ। ਇਸ ਤੋਂ ਇਲਾਵਾ ਭਾਈ ਟੋਡਰ ਮੱਲ ਜੀ ਦੇ ਹੋਰ ਸੰਤਾਨ ਵੀ ਹੋਈ ਸੀ ਤੇ ਉਸ ਦੀਆਂ ਅਗਲੇਰੀਆਂ ਪੀੜ੍ਹੀਆਂ ਕਿੱਥੇ ਵਸਦੀਆਂ ਹਨ, ਇਸ ਬਾਬਤ ਅਜੇ ਤੱਕ ਕੋਈ ਵੀ ਪੱਕੀ ਖੋਜ ਸਾਹਮਣੇ ਨਹੀਂ ਆਈ। ਬਾਦਸ਼ਾਹ ਔਰੰਗਜ਼ੇਬ ਨੇ ਆਪਣੇ ਸਮੇਂ 'ਚ ਕਈ ਅਹੁਦੇਦਾਰਾਂ ਦੀਆਂ ਅਦਲੀਆਂ-ਬਦਲੀਆਂ ਧਾਰਮਿਕ ਕੱਟੜਤਾ ਦੇ ਆਧਾਰ 'ਤੇ ਕੀਤੀਆਂ, ਜੋ ਕਿ ਇਸਲਾਮ ਦਾ ਪ੍ਰਚਾਰ ਕਰਨ ਵਾਲੇ ਅਹੁਦੇਦਾਰ ਉਸ ਦੇ ਨੇੜੇ ਰਹਿ ਸਕਣ। ਦੀਵਾਨ ਟੋਡਰ ਮੱਲ ਜੀ ਨੂੰ ਦਿੱਲੀ ਦਰਬਾਰ ਦੇ ਉੱਚ ਅਹੁਦੇ ਤੋਂ ਹਟਾ ਕੇ ਸੂਬਾ ਸਰਹੰਦ ਦੇ ਨਵਾਬ ਵਜ਼ੀਰ ਖਾਨ ਦਾ ਦੀਵਾਨ ਬਣਾ ਦਿੱਤਾ। ਭਾਈ ਟੋਡਰ ਮੱਲ ਸਰਹੰਦ ਮੁੜ ਆਇਆ ਤੇ ਇੱਥੇ ਰਹਿ ਕੇ ਦੀਵਾਨ ਦੀ ਪਦਵੀ ਦੀ ਜ਼ਿੰਮੇਵਾਰੀ ਨਿਭਾਉਣ ਲੱਗਾ। ਇੱਥੇ ਰਹਿੰਦੇ ਹੋਇਆਂ ਉਸ ਨੇ ਆਪਣੀ ਰਿਹਾਇਸ਼ ਲਈ ਬਹੁਤ ਹੀ ਸੁੰਦਰ ਤੇ ਆਲੀਸ਼ਾਨ ਹਵੇਲੀ ਤਿਆਰ ਕਰਵਾਈ ਅਤੇ ਇਸ ਦੇ ਘੇਰੇ ਵਿੱਚ ਫੁਹਾਰੇ, ਤਲਾਅ, ਖੂਹ ਤੇ ਬਾਗ ਬਗੀਚੇ ਵੀ ਲਗਵਾਏ। ਸਮੁੰਦਰੀ ਜਹਾਜ਼ ਦੀ ਦਿੱਖ ਵਾਲੀ ਇਸ ਹਵੇਲੀ ਦਾ ਘੇਰਾ ਕਈ ਏਕੜਾਂ ਵਿੱਚ ਫੈਲਿਆ ਹੋਇਆ ਸੀ ਤੇ ਲੋਕ ਇਸ ਨੂੰ ਜਹਾਜ਼ੀ ਹਵੇਲੀ ਕਹਿੰਦੇ ਸਨ। ਜੀਵਨ ਦੇ ਕਈ ਵਰ੍ਹੇ ਭਾਈ ਟੋਡਰ ਮੱਲ ਜੀ ਨੇ ਆਪਣੇ ਪਰਿਵਾਰ ਸਮੇਤ ਇਸ ਹਵੇਲੀ ਵਿੱਚ ਹੀ ਗੁਜ਼ਾਰੇ। ਹਰ ਸਮੇਂ ਨੌਕਰਾਂ ਚਾਕਰਾਂ ਤੇ ਅਮੀਰ ਵਜ਼ੀਰਾਂ ਦੀਆਂ ਰੌਣਕਾਂ ਇੱਥੇ ਲੱਗੀਆਂ ਰਹਿੰਦੀਆਂ ਸਨ। ਗਰੀਬਾਂ ਦੀ ਮਦਦ ਕਰਨ ਵਾਲੇ ਰਹਿਮਦਿਲ ਭਾਈ ਟੋਡਰ ਮੱਲ ਜੀ ਕੋਲ ਗਰੀਬ ਫਰਿਆਦੀ ਆਉਂਦੇ ਹੀ ਰਹਿੰਦੇ ਸੀ ਤੇ ਉਹ ਹਵੇਲੀ 'ਚ ਬੈਠ ਕੇ ਹੀ ਉਹਨਾਂ ਦੀਆਂ ਤਕਲੀਫ਼ਾਂ ਦਾ ਨਿਪਟਾਰਾ ਕਰ ਦਿੰਦਾ। ਗੁਰੂ ਘਰ ਦਾ ਪ੍ਰੀਤਵਾਨ ਸਿੱਖ ਹੋਣ ਕਰਕੇ ਉਹ ਸਰਹੰਦ ਵਿੱਚ ਉਸ ਸਮੇਂ ਰਹਿੰਦੇ ਗੁਰਸਿੱਖਾਂ ਨੂੰ ਆਪਣੀ ਹਵੇਲੀ 'ਚ ਬੁਲਾ ਕੇ ਉਹਨਾਂ ਕੋਲੋਂ ਗੁਰੂ ਸਾਹਿਬਾਨਾਂ ਦੀਆਂ ਬਾਤਾਂ ਤੇ ਗੁਰਬਾਣੀ ਸੁਣ ਕੇ ਬਹੁਤ ਹੀ ਪ੍ਰਸੰਨ ਹੁੰਦਾ। ਉਹਨਾਂ ਗੁਰਸਿੱਖਾਂ ਦੀ ਸੰਗਤ ਕਰਨ ਨਾਲ ਉਸ ਨੂੰ ਗੁਰਬਾਣੀ ਦੀ ਸਮਝ ਪੈ ਚੁੱਕੀ ਸੀ ਤੇ ਉਹ ਕੰਠ ਕੀਤੀ ਹੋਈ ਗੁਰਬਾਣੀ ਦਾ ਪਾਠ ਆਪਣੀ ਹਵੇਲੀ 'ਚ ਸਵੇਰੇ ਸ਼ਾਮ ਨੂੰ ਜ਼ਰੂਰ ਕਰਦਾ ਤੇ ਆਪਣੇ ਮਨ ਨੂੰ ਸਦਾ ਹੀ ਗੁਰੂ ਦੀ ਓਟ 'ਚ ਰੱਖਦਾ। ਭਾਈ ਟੋਡਰ ਮੱਲ ਜੀ ਦੀ ਸੁਪਤਨੀ ਦਾ ਨਾਂ ਕਿਸੇ ਵੀ ਇਤਿਹਾਸਕ ਲਿਖਤ ਵਿੱਚ ਨਜ਼ਰੀ ਨਹੀਂ ਆਇਆ, ਪਰ ਉਹ ਵੀ ਬਹੁਤ ਹੀ ਨੇਕ ਅਤੇ ਧਰਮਾਤਮਾ ਹੋਵੇਗੀ, ਜਿਸ ਨੂੰ ਐਨੇ ਦਿਆਲੂ ਤੇ ਮਹਾਨ ਪੁਰਸ਼ ਦੇ ਲੜ ਲੱਗਣ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਿਸ ਦੀ ਕੁੱਖ ਨੂੰ ਸੰਤ ਰੂਪ ਨਰਾਇਣ ਜੀ ਨੇ ਭਾਗ ਲਾਏ। ਜਦੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਠੰਡੇ ਬੁਰਜ ਵਿੱਚ ਰੱਖਿਆ ਗਿਆ, ਉਹਨਾਂ ਦਿਨਾਂ 'ਚ ਭਾਈ ਟੋਡਰ ਮੱਲ ਜੀ ਕਈ ਦਿਨਾਂ ਤੋਂ ਕਿਧਰੇ ਗਏ ਹੋਏ ਸਨ।
ਜਿਸ ਦਿਨ ਉਹ ਸਰਹੰਦ ਵਾਪਸ ਆਏ ਤਾਂ ਉਸ ਦਿਨ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਸਨ। ਘਰ ਆਉਂਦਿਆਂ ਹੀ ਭਾਈ ਟੋਡਰ ਮੱਲ ਕਚਹਿਰੀ ਵੱਲ ਨੂੰ ਦੌੜਿਆ ਕਿ ਉਹ ਨਵਾਬ ਵਜ਼ੀਰ ਖਾਨ ਨੂੰ ਧਨ ਦੇ ਕੇ ਸਾਹਿਬਜ਼ਾਦਿਆਂ ਨੂੰ ਬਚਾ ਲਵੇ, ਪਰ ਉਸ ਦੇ ਪਹੁੰਚਣ ਤੋਂ ਪਹਿਲਾਂ ਹੀ ਸਾਰਾ ਭਾਣਾ ਵਰਤ ਚੁੱਕਾ ਸੀ। ਸਾਹਿਬਜ਼ਾਦਿਆਂ ਦੇ ਮ੍ਰਿਤਕ ਸਰੀਰ ਵੀ ਕਿਲ੍ਹੇ ਤੋਂ ਬਾਹਰ ਵਗਦੀ ਹੰਸਲਾ ਨਦੀ ਦੇ ਨੇੜੇ ਜੰਗਲੀ ਝਾੜੀਆਂ ਵਿੱਚ ਸੁੱਟ ਦਿੱਤੇ ਸਨ। ਉਹ ਠੰਡੇ ਬੁਰਜ 'ਚ ਜਾ ਕੇ ਮਾਤਾ ਗੁਜਰੀ ਜੀ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਦੱਸਣ ਗਿਆ ਤਾਂ ਮਾਤਾ ਜੀ ਨੇ ਭਾਈ ਟੋਡਰ ਮੱਲ ਨੂੰ ਪਛਾਣ ਲਿਆ, ਜੋ ਕਿ ਪਿੰਡ ਆਲੋਅਰਖ 'ਚ ਉਹਨਾਂ ਦੀ ਬਹੁਤ ਸੇਵਾ ਕਰ ਚੁੱਕਿਆ ਸੀ। ਉਸ ਕੋਲੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਾਰਾ ਬਿਰਤਾਂਤ ਸੁਣ ਕੇ ਮਾਤਾ ਜੀ ਸਮਾਧੀ ਲੀਨ ਹੋ ਕੇ ਪਰਲੋਕ ਸਿਧਾਰ ਗਏ। ਇਹ ਸਾਰਾ ਦੁਖਾਂਤ ਵਰਤ ਜਾਣ 'ਤੇ ਭਾਈ ਟੋਡਰ ਮੱਲ ਜੀ ਸੋਚਣ ਲੱਗੇ ਕਿ ਹੁਣ ਇਹਨਾਂ ਮਹਾਨ ਰੂਹਾਂ ਦੇ ਸਸਕਾਰ ਕਿਵੇਂ ਕੀਤੇ ਜਾ ਸਕਣ। ਐਨਾ ਵੱਡਾ ਸਾਕਾ ਵਰਤ ਜਾਣ 'ਤੇ ਸਰਹੰਦ ਵਿੱਚ ਮਾਹੌਲ ਬਹੁਤ ਹੀ ਡਰ ਤੇ ਸਹਿਮ ਵਾਲਾ ਬਣ ਚੁੱਕਾ ਸੀ। ਧਰਮੀ ਲੋਕ ਖਾਮੋਸ਼ ਹੋ ਕੇ ਆਪੋ ਆਪਣੀ ਘਰੀਂ ਜਾ ਵੜੇ ਕਿ ਕਿਤੇ ਸਾਹਿਬਜ਼ਾਦਿਆਂ ਨਾਲ ਹਮਦਰਦੀ ਵਾਲੇ ਬੋਲ ਉਹਨਾਂ ਦੇ ਮੂੰਹੋਂ ਨਵਾਬ ਦੇ ਸਿਪਾਹੀ ਹੀ ਨਾ ਸੁਣ ਲੈਣ। ਉਸ ਸਮੇਂ ਆਮ ਬੰਦਾ ਤਾਂ ਕੀ, ਕੋਈ ਅਹਿਲਕਾਰ ਵੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਨਾਲ ਹਮਦਰਦੀ ਦੀ ਗੱਲ ਨਹੀਂ ਸੀ ਕਰਦਾ, ਜੋ ਕਿ ਸਾਰੇ ਹੀ ਜਾਣਦੇ ਸੀ ਕਿ ਇਸ ਦੀ ਸਜ਼ਾ ਮੌਤ ਤੋਂ ਘੱਟ ਨਹੀਂ ਹੋਵੇਗੀ। ਅਜਿਹੇ ਹਾਲਾਤਾਂ ਬਾਰੇ ਸੋਚ ਵਿਚਾਰ ਕੇ ਭਾਈ ਟੋਡਰ ਮੱਲ ਜੀ ਆਪਣੇ ਭਰਾ ਨਾਗਰ ਮੱਲ ਨੂੰ ਨਾਲ ਲੈ ਕੇ ਇੱਕ ਰਹਿਮਦਿਲ ਪਠਾਣ ਕੋਲ ਗਿਆ। ਉਹ ਪਠਾਣ ਚੰਗੀ ਪਹੁੰਚ ਵਾਲਾ ਨੇਕ ਬੰਦਾ ਸੀ। ਉਸ ਨੂੰ ਆਪਣਾ ਮਨੋਰਥ ਦੱਸਿਆ ਕਿ ਉਹ ਗੁਰੂ ਜੀ ਦੀ ਮਾਤਾ ਅਤੇ ਸਾਹਿਬਜ਼ਾਦਿਆਂ ਦਾ ਸਸਕਾਰ ਕਰਨਾ ਚਾਹੁੰਦਾ ਹੈ। ਇਹ ਗੱਲ ਸੁਣ ਕੇ ਪਠਾਣ ਉਹਨਾਂ ਨੂੰ ਸੁੱਚਾ ਨੰਦ ਕੋਲ ਲੈ ਗਿਆ, ਜੋ ਵਜ਼ੀਰ ਖਾਨ ਦਾ ਸਭ ਤੋਂ ਨਜ਼ਦੀਕੀ ਅਹਿਲਕਾਰ ਸੀ ਤੇ ਇਸੇ ਨੇ ਹੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ 'ਤੇ ਆਪਣੀ ਕਠੋਰਤਾ ਭਰੀ ਮੱਤ ਲਾ ਦਿੱਤੀ ਸੀ। ਉੱਥੇ ਜਾ ਕੇ ਪਠਾਣ ਨੇ ਸੁੱਚਾ ਨੰਦ ਨੂੰ ਕਿਹਾ ਕਿ ਗੁਰੂ ਜੀ ਦੀ ਮਾਤਾ ਤੇ ਪੁੱਤਰਾਂ ਦੀਆਂ ਦੇਹਾਂ ਨਵਾਬ ਕੋਲੋਂ ਦੀਵਾਨ ਟੋਡਰ ਮੱਲ ਜੀ ਨੂੰ ਦਿਵਾ ਦਿਓ ਤਾਂ ਕਿ ਇਹ ਉਹਨਾਂ ਦਾ ਸਸਕਾਰ ਕਰ ਸਕੇ। ਉਹਨਾਂ ਮਿੱਟੀ ਹੋਏ ਮ੍ਰਿਤਕ ਸਰੀਰਾਂ ਨੂੰ ਕੀ ਕਰੋਗੇ? ਜੋ ਜ਼ੁਲਮ ਤੁਸੀਂ ਉਹਨਾਂ ਨਾਲ ਕਰਨੇ ਸੀ, ਉਹ ਜਿਉਂਦਿਆਂ ਨਾਲ ਕਰ ਚੁੱਕੇ ਹੋ। ਇਹ ਸਾਰਾ ਹਿਸਾਬ ਤੁਹਾਨੂੰ ਅੱਲ੍ਹਾ ਦੀ ਦਰਗਾਹ 'ਚ ਦੇਣਾ ਪਵੇਗਾ ਤੇ ਉੱਥੇ ਤੁਸੀਂ ਕਿਹੜਾ ਮੂੰਹ ਲੈ ਕੇ ਜਾਓਗੇ? ਪਠਾਨ ਦੀਆਂ ਸੱਚੀਆਂ ਗੱਲਾਂ ਸੁਣ ਕੇ ਸੁੱਚਾ ਉਹਨਾਂ ਸਾਹਮਣੇ ਸ਼ਰਮਿੰਦਗੀ ਮਹਿਸੂਸ ਕਰਦਾ ਹੋਇਆ ਕਹਿਣ ਲੱਗਾ ਕਿ ਤੁਸੀਂ ਗੁਰੂ ਦੀ ਮਾਂ ਤੇ ਪੁੱਤਰਾਂ ਦੀਆਂ ਦੇਹਾਂ ਲੈ ਜਾਵੋ, ਮੈਂ ਤੁਹਾਡੇ ਨਾਲ ਜਾ ਕੇ ਨਵਾਬ ਸਾਹਬ ਕੋਲੋਂ ਉਹਨਾਂ ਦੀਆਂ ਦੇਹਾਂ ਦੁਆ ਦਿੰਦਾ ਹਾਂ। ਸੁੱਚਾ ਨੰਦ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀਆਂ ਮ੍ਰਿਤਕ ਦੇਹਾਂ ਨਵਾਬ ਕੋਲੋਂ ਟੋਡਰ ਮੱਲ ਨੂੰ ਦਵਾ ਦਿੱਤੀਆਂ ਤੇ ਉਹਨਾਂ ਨੇ ਚੰਦਨ ਦੀ ਚਿਖਾ ਤਿਆਰ ਕਰਕੇ ਉਹਨਾਂ ਦਾ ਸਸਕਾਰ ਕਰ ਦਿੱਤਾ। ਸਿੱਖ ਇਤਿਹਾਸ ਦੇ ਹੋਰ ਸਰੋਤਾਂ ਤੇ ਪੱਕੀਆਂ ਰਵਾਇਤਾਂ ਅਨੁਸਾਰ ਅਤੇ ਖੋਜਾਂ ਅਨੁਸਾਰ ਅੱਗੇ ਜੋ ਕੁਝ ਹੋਇਆ ਉਸ ਦਾ ਵਿਸਥਾਰ ਸਹਿਤ ਜ਼ਿਕਰ ਕਰਦੇ ਹਾਂ ਕਿ ਸੁੱਚਾ ਨੰਦ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਸਕਾਰ ਕਰਨ ਨਾਲ ਕੋਈ ਹਮਦਰਦੀ ਨਹੀਂ ਸੀ। ਉਹ ਟੋਡਰ ਮੱਲ, ਨਾਗਰ ਮੱਲ ਤੇ ਪਠਾਣ ਨਾਲ ਨਵਾਬ ਕੋਲ ਜਾਣ ਲਈ ਇਸ ਕਰਕੇ ਚੱਲ ਪਿਆ ਕਿ ਇਹ ਤਮਾਸ਼ਾ ਦੇਖਦੇ ਹਾਂ ਕਿ ਗੁਰੂ ਦੀ ਮਾਂ ਤੇ ਪੁੱਤਰਾਂ ਨਾਲ ਹਮਦਰਦੀ ਰੱਖਣ ਵਾਲਿਆਂ ਨਾਲ ਨਵਾਬ ਸਾਹਬ ਕੀ ਵਰਤਾਓ ਕਰਦੇ ਹਨ। ਇਹ ਚਾਰੇ ਜਾਣੇ ਨਵਾਬ ਵਜ਼ੀਰ ਖਾਨ ਕੋਲ ਚਲੇ ਗਏ ਤੇ ਉੱਥੇ ਜਾ ਕੇ ਸੁੱਚਾ ਨੰਦ ਨੇ ਕਪਟੀ ਲਹਿਜੇ 'ਚ ਕਿਹਾ ਕਿ ਨਵਾਬ ਸਾਹਿਬ, ਦੀਵਾਨ ਟੋਡਰ ਮੱਲ ਗੁਰੂ ਦੀ ਮਾਂ ਤੇ ਪੁੱਤਰਾਂ ਦਾ ਸਸਕਾਰ ਕਰਨ ਲਈ ਉਹਨਾਂ ਦੀਆਂ ਮ੍ਰਿਤਕ ਦੇਹਾਂ ਮੰਗਦਾ ਹੈ। ਆਪ ਜੀ ਦਾ ਕੀ ਹੁਕਮ ਹੈ? ਅੱਗੋਂ ਨਵਾਬ ਨੇ ਕਿਹਾ ਕਿ ਸਰਹੰਦ ਦੀ ਸਾਰੀ ਮਾਲਕੀ ਤਾਂ ਸਾਡੀ ਹੈ, ਇਹ ਸਸਕਾਰ ਕਿਹੜੀ ਜ਼ਮੀਨ 'ਚ ਕਰੇਗਾ? ਜੇਕਰ ਇਹ ਕਰਨਾ ਚਾਹੁੰਦਾ ਹੈ ਤਾਂ ਜਿੰਨੀ ਜ਼ਮੀਨ ਇਸ ਨੂੰ ਸਸਕਾਰ ਕਰਨ ਲਈ ਚਾਹੀਦੀ ਹੈ, ਉਸ ਉੱਤੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਸ ਦਾ ਮੁੱਲ ਤਾਰ ਦੇਵੇ। ਵਿਛਾਈਆਂ ਹੋਈਆਂ ਮੋਹਰਾਂ ਸਾਨੂੰ ਦੇ ਦੇਵੇ ਅਤੇ ਜ਼ਮੀਨ ਦਾ ਇੰਤਜ਼ਾਮ ਇਹ ਆਪ ਕਰ ਲਵੇ ਤੇ ਜ਼ਮੀਨ ਵੀ ਸ਼ਹਿਰ ਤੋਂ ਬਾਹਰ ਹੋਣੀ ਚਾਹੀਦੀ ਹੈ। ਐਨੀ ਵੱਡੀ ਸ਼ਰਤ ਸੁਣ ਕੇ ਭਾਈ ਟੋਡਰ ਮੱਲ ਜੀ ਨੇ ਕੋਈ ਢਿੱਲ ਨਾ ਦਿਖਾਈ ਤੇ ਉਸ ਨੇ ਤੁਰੰਤ ਹੀ ਹਾਂ ਕਰ ਦਿੱਤੀ। ਸਸਕਾਰ ਕਰਨ ਦੀ ਇਜਾਜ਼ਤ ਮਿਲਣ ਤੋਂ ਬਾਅਦ ਉਸ ਨੇ ਸਾਰਿਆਂ ਦਾ ਧੰਨਵਾਦ ਕੀਤਾ ਤੇ ਮਨ ਹੀ ਮਨ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਗੁਜ਼ਾਰ ਵੀ ਹੋਇਆ। ਦੀਵਾਨ ਟੋਡਰ ਮੱਲ ਜੀ ਬਹੁਤ ਤੇਜ਼ੀ ਨਾਲ ਆਪਣੇ ਭਰਾ ਨਾਲ ਹਵੇਲੀ ਵਿੱਚ ਜਾ ਪਹੁੰਚਿਆ। ਨਵਾਬ ਦੀ ਸ਼ਰਤ ਪੂਰੀ ਕਰਨ ਦੀ ਦੁਹਾਈ ਸਾਰੀ ਹਵੇਲੀ 'ਚ ਪੈ ਗਈ ਤੇ ਸਾਰਾ ਹੀ ਪਰਿਵਾਰ ਅੱਖਾਂ ਵਿੱਚੋਂ ਅੱਥਰੂ ਕੇਰਦਾ ਹੋਇਆ ਮੋਹਰਾਂ ਇਕੱਠੀਆਂ ਕਰਨ ਦੇ ਆਹਰ ਵਿੱਚ ਜੁਟ ਗਿਆ। ਜਿੰਨੀਆਂ ਵੀ ਮੋਹਰਾਂ ਉਸ ਵੇਲੇ ਘਰ ਵਿੱਚ ਸੀ, ਉਹਨਾਂ ਨੂੰ ਭਾਈ ਟੋਡਰ ਮੱਲ ਜੀ ਨੇ ਇੱਕ ਥੈਲੀ ਵਿੱਚ ਪਾ ਲਿਆ। ਸੋਨਾ, ਚਾਂਦੀ, ਹੀਰੇ, ਮੋਤੀ ਜੋ ਵੀ ਜਵਾਹਰਾਤ ਘਰ ਵਿੱਚ ਹੈ ਸੀ, ਉਹਨਾਂ ਨੂੰ ਜੌਹਰੀਆਂ ਕੋਲ ਵੇਚ ਕੇ ਉਸ ਬਦਲੇ ਮੋਹਰਾਂ ਲੈ ਲਈਆਂ। ਘਰ ਵਿੱਚ ਕੋਈ ਵੀ ਕੀਮਤੀ ਚੀਜ਼ ਨਹੀਂ ਸੀ ਬਚੀ। ਔਰਤਾਂ, ਨੂੰਹਾਂ, ਧੀਆਂ ਦੇ ਗਹਿਣੇ ਵੀ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਚਰਨ ਦੀ ਪ੍ਰੀਤ 'ਚ ਨਿਛਾਵਰ ਹੋ ਗਏ। ਐਨੀ ਵੱਡੀ ਸ਼ਰਤ ਨੂੰ ਐਨੇ ਥੋੜ੍ਹੇ ਸਮੇਂ 'ਚ ਪੂਰਾ ਕਰਨਾ ਕਿਸੇ ਵੀ ਮਾਇਆਧਾਰੀ ਅਮੀਰ ਦੇ ਵੱਸ ਦੀ ਗੱਲ ਨਹੀਂ ਸੀ। ਇਹ ਸੇਵਾ ਭਾਈ ਟੋਡਰ ਮੱਲ ਜੀ ਵਰਗੀ ਮਹਾਨ ਰੂਹ ਹੀ ਨਿਭਾ ਸਕਦੀ ਸੀ, ਜੋ ਮਾਇਆ ਕਰਕੇ ਵੀ ਧਨਵਾਨ ਸੀ ਤੇ ਗੁਰੂ ਪ੍ਰੀਤ 'ਚ ਤਨ ਮਨ ਧਨ ਵਾਰਨ ਵਾਲੇ ਪੂਰਨ ਗੁਰਸਿੱਖ ਵੀ ਸਨ। ਮੋਹਰਾਂ ਦਾ ਇੰਤਜ਼ਾਮ ਹੋਣ ਤੋਂ ਬਾਅਦ ਭਾਈ ਟੋਡਰ ਮੱਲ ਜੀ ਜ਼ਮੀਨ ਲੈਣ ਲਈ ਕਈ ਜਗੀਰਦਾਰਾਂ ਤੇ ਜ਼ਿਮੀਂਦਾਰਾਂ ਨੂੰ ਮਿਲੇ, ਪਰ ਕਿਸੇ ਨੇ ਵੀ ਉਹਨਾਂ ਨੂੰ ਜ਼ਮੀਨ ਦੇਣ ਦੀ ਹਾਮੀ ਨਾ ਭਰੀ। ਉਹ ਡਰਦੇ ਸੀ ਕਿ ਅਜਿਹਾ ਕਰਨ ਨਾਲ ਨਵਾਬ ਦੀ ਕਰੋਪੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਸਮਿਆਂ 'ਚ ਆਮ ਲੋਕ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੁੰਦੇ। ਸਰਕਾਰ ਦੇ ਅਧੀਨ ਜਗੀਰਦਾਰ ਤੇ ਜ਼ਿਮੀਂਦਾਰ ਹੁੰਦੇ ਸੀ।
ਤੇ ਇਹ ਹੀ ਜ਼ਮੀਨਾਂ ਦੇ ਮਾਲਕ ਵੀ ਸੀ। ਜਗੀਰਦਾਰਾਂ ਦਾ ਰੁਤਬਾ ਵੱਡਾ ਤੇ ਜ਼ਮੀਂਦਾਰਾਂ ਦਾ ਰੁਤਬਾ ਛੋਟਾ ਹੁੰਦਾ ਸੀ। ਇਹਨਾਂ ਦੇ ਅਧੀਨ ਇਹਨਾਂ ਦੀਆਂ ਜ਼ਮੀਨਾਂ ਵਾਹੁਣ ਵਾਲੇ ਮੁਜ਼ਾਰੇ, ਕਿਸਾਨ, ਕਾਸ਼ਤਕਾਰ ਖੇਤੀ ਕਰਦੇ ਸੀ ਤੇ ਉਹਨਾਂ ਨੂੰ ਜਗੀਰਦਾਰਾਂ ਤੇ ਜ਼ਮੀਂਦਾਰਾਂ ਫਸਲ ਦੀ ਉਪਜ ਦੇ ਹਿਸਾਬ ਨਾਲ ਹਿੱਸਾ ਦੇ ਦਿੰਦੇ ਸੀ। ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਆਪਣੇ ਸਿੱਖ ਰਾਜ ਸਮੇਂ ਜਗੀਰਦਾਰੀ ਤੇ ਜ਼ਮੀਂਦਾਰੀ ਪ੍ਰਥਾ ਨੂੰ ਖ਼ਤਮ ਕਰਕੇ ਹਲ ਵਾਹੁਣ ਵਾਲੇ ਮੁਜ਼ਾਰਿਆਂ ਨੂੰ ਜ਼ਮੀਨਾਂ ਦੇ ਖੁਦ ਮਾਲਕ ਬਣਾ ਦਿੱਤਾ। ਭਾਈ ਟੋਡਰ ਮੱਲ ਜੀ ਨੇ ਬਹੁਤ ਹੀ ਨੱਠ ਭੱਜ ਕਰਕੇ ਸਰਹੰਦ ਤੋਂ ਬਾਹਰ ਪੂਰਬ ਦੱਖਣ ਦਿਸ਼ਾ ਨੂੰ ਅੱਧ ਕੋਹ ਦੀ ਵਾਟ 'ਤੇ ਚੌਧਰੀ ਅਤੇ ਨੂੰ ਕਿਸੇ ਤਰੀਕੇ ਨਾਲ ਆਪਣੀ ਜ਼ਮੀਨ ਦੇਣ ਲਈ ਸਹਿਮਤ ਕਰ ਲਿਆ। ਚੌਧਰੀ ਅਤਾ ਆਪਣੇ ਆਰ ਪਰਿਵਾਰ ਸਮੇਤ ਇੱਥੇ ਰਹਿ ਰਿਹਾ ਸੀ ਤੇ ਇਸ ਨੇ ਆਪਣੇ ਰਹਿਣ ਵਾਲੇ ਸਥਾਨ ਨੂੰ ਆਪ ਹੀ ਵਸਾਇਆ ਸੀ, ਜੋ ਇਸੇ ਦੇ ਨਾਮ ਕਰਕੇ ਪਿੰਡ ਅਤੇ ਵਾਲੀ ਕਰਕੇ ਜਾਣਿਆ ਗਿਆ। ਇਸ ਦੇ ਆਸ-ਪਾਸ ਦੀ ਸਾਰੀ ਜ਼ਮੀਨ ਦਾ ਮਾਲਕ ਇਹ ਆਪ ਹੀ ਸੀ। ਜ਼ਮੀਨ ਦਾ ਇੰਤਜ਼ਾਮ ਹੋ ਗਿਆ ਤਾਂ ਭਾਈ ਟੋਡਰ ਮੱਲ ਜੀ ਨੇ ਨਵਾਬ ਨੂੰ ਕਿਸੇ ਰਾਹੀਂ ਸੁਨੇਹਾ ਭੇਜਿਆ ਕਿ ਆਣ ਕੇ ਮੋਹਰਾਂ ਦੀ ਗਿਣਤੀ ਕਰ ਲੈਣ। ਨਵਾਬ ਪਹਿਲਾਂ ਹੀ ਆਪਣੇ ਸੂਹਿਆਂ ਰਾਹੀਂ ਦੀਵਾਨ ਟੋਡਰ ਮੱਲ ਦੀ ਸਾਰੀ ਖ਼ਬਰ ਰੱਖ ਰਿਹਾ ਸੀ ਕਿ ਉਹ ਕਿਹਦੇ-ਕਿਹਦੇ ਕੋਲ ਜਾਂਦਾ ਹੈ ਤੇ ਕੀ ਕਰ ਰਿਹਾ ਹੈ। ਸੁਨੇਹਾ ਮਿਲਦਿਆਂ ਹੀ ਨਵਾਬ ਵਜ਼ੀਰ ਖਾਂ, ਸੁੱਚਾ ਨੰਦ ਤੇ ਹੋਰ ਅਹਿਲਕਾਰਾਂ ਅਤੇ ਸਿਪਾਹੀਆਂ ਦੀ ਗਰਦ ਲੈ ਕੇ ਰੱਥ, ਬੱਘੀਆਂ, ਘੋੜਿਆਂ 'ਤੇ ਸਵਾਰ ਹੋ ਕੇ ਦੀਵਾਨ ਟੋਡਰ ਮੱਲ ਕੋਲ ਆਣ ਪਹੁੰਚਿਆ। ਭਾਈ ਟੋਡਰ ਮੱਲ ਜੀ ਆਪਣੇ ਭਰਾ ਅਤੇ ਕੁਝ ਸਾਥੀਆਂ ਨਾਲ ਹੱਥਾਂ ਵਿੱਚ ਮੋਹਰਾਂ ਦੀਆਂ ਥੈਲੀਆਂ ਫੜ ਕੇ ਖਾਮੋਸ਼ ਬਿਰਤੀ 'ਚ ਉਸੇ ਥਾਂ ਖੜ੍ਹੇ ਹੋਏ ਸੀ, ਜਿਸ ਨੂੰ ਉਹਨਾਂ ਨੇ ਮੋਹਰਾਂ ਵਿਛਾ ਕੇ ਖਰੀਦਣਾ ਸੀ। ਨਵਾਬ ਵਜ਼ੀਰ ਖਾਨ ਆਸਣ ਲਗਾ ਕੇ ਬੈਠ ਗਿਆ। ਅਹਿਲਕਾਰ ਤੇ ਸਿਪਾਹੀਆਂ ਦੀ ਗਰਦ ਇਸ ਦੇ ਪਿੱਛੇ ਤਮਾਸ਼ਗੀਰ ਬਣ ਕੇ ਖੜੋ ਗਈ। ਭਾਈ ਟੋਡਰ ਮੱਲ ਜੀ ਨੂੰ ਜਿੰਨੀ ਜ਼ਮੀਨ ਚਾਹੀਦੀ ਸੀ, ਉਸ ਉੱਤੇ ਉਸ ਨੇ ਚਾਰੇ ਪਾਸੇ ਪਹਿਲਾਂ ਹੀ ਨਿਸ਼ਾਨੀ ਲਗਾਈ ਹੋਈ ਸੀ ਤੇ ਇਸ ਦੇ ਵਿੱਚ ਮੋਹਰਾਂ ਵਿਛਾਈਆਂ ਜਾਣੀਆਂ ਸਨ। ਭਾਈ ਟੋਡਰ ਮੱਲ ਜੀ ਤੇ ਉਹਨਾਂ ਦੇ ਸਾਥੀਆਂ ਨੇ ਇੱਕ-ਇੱਕ ਕਰਕੇ ਖੜੇਦਾਰ ਮੋਹਰਾਂ ਵਿਛਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਵਾਬ ਟਿਕਟਿਕੀ ਲਾ ਕੇ ਮੋਹਰਾਂ ਵੱਲ ਦੇਖਦਾ ਰਿਹਾ। ਢੇਰ ਸਾਰੀਆਂ ਮੋਹਰਾਂ ਨਾਲ ਧਰਤੀ ਨੂੰ ਢੱਕ ਦਿੱਤਾ ਗਿਆ ਤੇ ਨਵਾਬ ਦੀ ਤਸੱਲੀ ਹੋਣ 'ਤੇ ਇਹ ਕੰਮ ਸਮਾਪਤ ਕੀਤਾ ਗਿਆ। ਮੋਹਰਾਂ ਨੂੰ ਥੈਲੀਆਂ ਵਿੱਚ ਪੁਆ ਕੇ ਨਵਾਬ ਵਜ਼ੀਰ ਖਾਨ ਆਪਣੇ ਲਾਮ ਲਸ਼ਕਰ ਨੂੰ ਲੈ ਕੇ ਸਰਹੰਦ ਨੂੰ ਮੁੜ ਵਾਪਸ ਚਲਾ ਗਿਆ। ਇਹਨਾਂ ਪਾਪੀਆਂ ਦੀ ਜੰਝ ਤੁਰ ਜਾਣ ਤੋਂ ਬਾਅਦ ਭਾਈ ਟੋਡਰ ਮੱਲ ਜੀ ਸਾਥੀਆਂ ਸਮੇਤ ਵਾਹੋ-ਦਾਹੀ ਠੰਡੇ ਬੁਰਜ ਵੱਲ ਨੂੰ ਗਏ ਕਿ ਮਾਤਾ ਗੁਜਰੀ ਜੀ ਦੇ ਸਰੀਰ ਨੂੰ ਚੁੱਕ ਕੇ ਪੋਤਿਆਂ ਦੇ ਸਰੀਰਾਂ ਕੋਲ ਲੈ ਆਈਏ। ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਾ ਕਿ ਮਾਤਾ ਜੀ ਦਾ ਸਰੀਰ ਪਾਪੀਆਂ ਨੇ ਪਹਿਲਾਂ ਹੀ ਸਾਹਿਬਜ਼ਾਦਿਆਂ ਦੇ ਸਰੀਰਾਂ ਕੋਲ ਸੁੱਟਵਾ ਦਿੱਤਾ ਹੈ।
ਸਾਰੇ ਜਣੇ ਉਸੇ ਥਾਂ 'ਤੇ ਪਹੁੰਚੇ ਜਿੱਥੇ ਹੰਸਲਾ ਨਦੀ ਦੇ ਕਿਨਾਰੇ ਤਿੰਨਾਂ ਦੇ ਸਰੀਰ ਪਏ ਸਨ। ਭਾਈ ਟੋਡਰ ਮੱਲ ਜੀ ਨੂੰ ਜਦੋਂ ਸਸਕਾਰ ਕਰਨ ਦੀ ਇਜਾਜ਼ਤ ਮਿਲ ਗਈ ਸੀ ਤਾਂ ਉਸਨੇ ਆਪਣੀ ਹਵੇਲੀ ਵਿੱਚ ਕੰਮ ਕਰਨ ਵਾਲੇ ਇੱਕ ਦੋ ਸੇਵਾਦਾਰਾਂ ਨੂੰ ਇੱਥੇ ਸਾਹਿਬਜ਼ਾਦਿਆਂ ਦੇ ਸਰੀਰਾਂ ਕੋਲ ਪਹਿਰੇਦਾਰ ਬਿਠਾ ਦਿੱਤਾ ਸੀ, ਤਾਂ ਕਿ ਕੋਈ ਜੰਗਲੀ ਜਾਨਵਰ ਉਹਨਾਂ ਦੇ ਸਰੀਰਾਂ ਦੀ ਬੇਅਦਬੀ ਨਾ ਕਰ ਜਾਣ। ਇੱਥੇ ਇੱਕ ਵੱਡਾ ਬਿਬਾਨ ਤਿਆਰ ਕੀਤਾ ਗਿਆ। ਦਾਦੀ ਮਾਂ ਤੇ ਪੋਤਿਆਂ ਨੂੰ ਇਸ਼ਨਾਨ ਕਰਵਾ ਕੇ ਨਵੇਂ ਬਸਤਰ ਪਹਿਨਾਏ। ਫਿਰ ਦਾਦੀ ਮਾਂ ਦੇ ਸਰੀਰ ਨੂੰ ਬਿਬਾਨ ਦੇ ਵਿਚਕਾਰ ਪਾ ਦਿੱਤਾ ਤੇ ਦੋਵਾਂ ਪੋਤਿਆਂ ਦੇ ਸਰੀਰਾਂ ਨੂੰ ਦਾਦੀ ਮਾਂ ਦੇ ਸੱਜੇ ਤੇ ਖੱਬੇ ਪਾਸੇ ਲਿਟਾ ਕੇ ਬਿਬਾਨ ਦੇ ਉੱਪਰ ਕੀਮਤੀ ਸੁੰਦਰ ਦੁਸ਼ਾਲੇ ਪਾ ਦਿੱਤੇ। ਦਾਦੀ ਮਾਂ ਦੇ ਸਰੀਰ ਦਾ ਇਸ਼ਨਾਨ ਭਾਈ ਟੋਡਰ ਮੱਲ ਜੀ ਦੇ ਪਰਿਵਾਰ ਦੀਆਂ ਔਰਤਾਂ ਨੇ ਆਪ ਹੱਥੀਂ ਕਰਵਾਇਆ ਤੇ ਉਹਨਾਂ ਦੇ ਨਾਲ ਭਾਈ ਮੋਤੀ ਰਾਮ ਜੀ ਮਹਿਰਾ ਦੀ ਮਾਂ ਤੇ ਪਤਨੀ ਵੀ ਸ਼ਾਮਿਲ ਸੀ। ਇਹ ਪਰਿਵਾਰ ਗੁਰੂ ਪ੍ਰੀਤ 'ਚ ਆਪਾ ਵਾਰਨ ਲਈ ਤੁਲ ਚੁੱਕੇ ਸਨ। ਸਾਰੀ ਤਿਆਰੀ ਹੋਣ 'ਤੇ ਬਿਬਾਨ ਨੂੰ ਮੋਢਿਆਂ 'ਤੇ ਚੁੱਕ ਕੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਸਸਕਾਰ ਕਰਨ ਵਾਲੇ ਸਥਾਨ ਵੱਲ ਨੂੰ ਚੱਲ ਪਏ। ਉਸ ਸਮੇਂ ਇਹ ਪ੍ਰਮੁੱਖ ਗੁਰਸਿੱਖ ਇਸ ਵਿੱਚ ਸ਼ਾਮਿਲ ਸਨ: ਭਾਈ ਟੋਡਰ ਮੱਲ ਜੀ ਅਤੇ ਉਸ ਦੇ ਪਰਿਵਾਰ ਦੀਆਂ ਮੁਖੀ ਔਰਤਾਂ, ਭਾਈ ਨਾਗਰ ਮੱਲ ਜੀ, ਭਾਈ ਮੋਤੀ ਰਾਮ ਮਹਿਰਾ ਜੀ ਤੇ ਉਸ ਦੀ ਮਾਂ ਅਤੇ ਸੁਪਤਨੀ, ਭਾਈ ਜੋਧ ਸਿੰਘ ਜੀ, ਭਾਈ ਟੋਡਰ ਮੱਲ ਜੀ ਦੀ ਹਵੇਲੀ 'ਚ ਕੰਮ ਕਰਨ ਵਾਲੇ ਸੇਵਾਦਾਰ ਜੋ ਕਈ ਵਰ੍ਹਿਆਂ ਤੋਂ ਇਹਨਾਂ ਦੀ ਹਵੇਲੀ 'ਚ ਨੌਕਰੀ ਕਰਦੇ ਸੀ ਤੇ ਉਹਨਾਂ ਨੇ ਇਸ ਔਖੇ ਵੇਲੇ ਆਪਣੇ ਮਾਲਕ ਦੀਵਾਨ ਜੀ ਦਾ ਸਾਥ ਨਹੀਂ ਸੀ ਛੱਡਿਆ, ਉਹਨਾਂ ਵਿੱਚੋਂ ਦੋ ਚਾਰ ਸੇਵਾਦਾਰ ਵੀ ਇਸ ਸੇਵਾ ਦੇ ਕਾਰਜ ਵਿੱਚ ਸ਼ਾਮਿਲ ਸਨ। ਇੱਕ ਦੋ ਹੋਰ ਪ੍ਰੀਤਵਾਨ ਸਿੱਖ ਵੀ ਇਸ ਸੇਵਾ ਵਿੱਚ ਹਾਜ਼ਰ ਹੋਏ ਹੋਣਗੇ। ਭਾਈ ਟੋਡਰ ਮੱਲ ਜੀ ਤੋਂ ਲੈ ਕੇ ਇਹ ਕਠਨ ਸੇਵਾ ਨਿਭਾਉਣ ਵਾਲੇ ਸਾਰੇ ਹੀ ਸਰਹੰਦ ਨਿਵਾਸੀ ਸਨ। ਬਿਬਾਨ ਨੂੰ ਸਸਕਾਰ ਕਰਨ ਵਾਲੀ ਥਾਂ ਦੇ ਨੇੜੇ ਰੱਖ ਕੇ ਭਾਈ ਟੋਡਰ ਮੱਲ ਜੀ ਆਪਣੇ ਸਾਥੀਆਂ ਨਾਲ ਬਹੁਤ ਹੀ ਗੰਭੀਰਤਾ ਭਰੀ ਬਿਰਤੀ 'ਚ ਚੰਦਨ ਦੀਆਂ ਲੱਕੜਾਂ ਨਾਲ ਅੰਗੀਠਾ ਤਿਆਰ ਕਰਵਾਉਣ ਲੱਗ ਪਏ। ਉਹਨਾਂ ਨੇ ਇਹ ਲੱਕੜਾਂ ਆਪਣੇ ਸੇਵਾਦਾਰਾਂ ਰਾਹੀਂ ਕਿਸੇ ਲੱਕੜ ਦੇ ਵਪਾਰੀ ਕੋਲੋਂ ਖਰੀਦ ਕੇ ਪਹਿਲਾਂ ਹੀ ਇੱਥੇ ਮੰਗਵਾ ਲਈਆਂ ਸੀ ਤੇ ਦੇਸੀ ਘਿਓ ਦੇ ਮਟਕੇ ਅਤੇ ਲੋੜੀਂਦੀ ਸਮੱਗਰੀ ਦਾ ਇੰਤਜ਼ਾਮ ਵੀ ਕਰ ਰੱਖਿਆ ਸੀ। ਅੰਗੀਠਾ ਤਿਆਰ ਹੋਣ 'ਤੇ ਦਾਦੀ ਮਾਂ ਦੇ ਸਰੀਰ ਨੂੰ ਬਿਬਾਨ ਤੋਂ ਚੁੱਕ ਕੇ ਅੰਗੀਠੇ ਦੇ ਵਿਚਕਾਰ ਰੱਖ ਪੋਤਿਆਂ ਦੇ ਸਰੀਰਾਂ ਨੂੰ ਸੱਜੇ ਖੱਬੇ ਲਿਟਾ ਦਿੱਤਾ। ਉੱਪਰ ਕੀਮਤੀ ਦੁਸ਼ਾਲੇ ਪਾ ਦਿੱਤੇ। ਫਿਰ ਉੱਪਰ ਹੋਰ ਲੱਕੜਾਂ ਰੱਖ ਕੇ ਅੰਗੀਠੇ ਨੂੰ ਸੰਪੂਰਨ ਕਰ ਦਿੱਤਾ। ਇਸ ਦੇ ਉੱਪਰ ਦੇਸੀ ਘਿਓ ਦੇ ਮਟਕੇ ਪਾ ਕੇ ਹੋਰ ਖੁਸ਼ਬੂਦਾਰ ਸਮੱਗਰੀ ਵੀ ਸਤਿਕਾਰ ਵਜੋਂ ਪਾਈ ਗਈ। ਇਸ ਤੋਂ ਬਾਅਦ ਕੀਰਤਨ ਸੋਹਿਲਾ ਦਾ ਪਾਠ ਕਰਕੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਪ੍ਰਥਾਏ ਅੰਤਿਮ ਅਰਦਾਸ ਕੀਤੀ।
ਕੀਰਤਨ ਸੋਹਿਲੇ ਦਾ ਪਾਠ ਕਰਨ ਅਤੇ ਅਰਦਾਸ ਕਰਨ ਦਾ ਜ਼ਿਕਰ ਗਿਆਨੀ ਠਾਕਰ ਸਿੰਘ ਦੇ ਸ਼ਹੀਦ ਬਿਲਾਸ ਵਿੱਚੋਂ ਮਿਲਦਾ ਹੈ। ਭਾਈ ਟੋਡਰ ਮੱਲ ਜੀ, ਭਾਈ ਮੋਤੀ ਰਾਮ ਮਹਿਰਾ ਜੀ ਤੇ ਭਾਈ ਜੋਧ ਸਿੰਘ ਜੀ ਗੁਰਬਾਣੀ ਪੜ੍ਹਨੀ ਤੇ ਅਰਦਾਸ ਕਰਨੀ ਜਾਣਦੇ ਸਨ। ਇਹਨਾਂ ਤਿੰਨਾਂ ਵਿੱਚੋਂ ਕਿਸੇ ਇੱਕ ਨੇ ਕੀਰਤਨ ਸੋਹਿਲੇ ਦਾ ਪਾਠ ਕੀਤਾ ਤੇ ਇਹਨਾਂ ਵਿੱਚੋਂ ਹੀ ਕਿਸੇ ਨੇ ਅੰਤਿਮ ਅਰਦਾਸ ਕੀਤੀ। ਭਾਈ ਟੋਡਰ ਮੱਲ ਜੀ ਨੇ ਅੰਗੀਠੇ ਨੂੰ ਮੱਥਾ ਟੇਕ ਕੇ ਉਸ ਨੂੰ ਅਗਨ ਭੇਟ ਕਰਨ ਲਈ ਲਾਂਬੂ ਲਾ ਦਿੱਤਾ। ਉਸ ਨੇ ਅੰਗੀਠੇ ਤੋਂ ਪਿੱਛੇ ਮੁੜਦਿਆਂ ਹੀ ਵੈਰਾਗ ਵਿੱਚ ਆ ਕੇ ਉੱਚੀ-ਉੱਚੀ ਧਾਹਾਂ ਮਾਰੀਆਂ ਤਾਂ ਬਾਕੀਆਂ ਦਾ ਵੈਰਾਗ ਵੀ ਥੰਮਿਆ ਨਾ ਗਿਆ। ਓਨੇ ਕੁ ਥੋੜ੍ਹੇ ਜਿਹੇ ਸੰਗੀ ਸਾਥੀ ਆਪਸ 'ਚ ਹੀ ਇੱਕ ਦੂਜੇ ਨੂੰ ਧਰਵਾਸ ਦੇ ਕੇ ਚੁੱਪ ਕਰਾਉਣ ਲੱਗ ਪਏ। ਉਸ ਸਮੇਂ ਸ਼ਾਮ ਨੂੰ ਸੂਰਜ ਡੁੱਬ ਗਿਆ ਸੀ ਤੇ ਧੁੰਦ ਦੇ ਹਨੇਰੇ ਨੇ ਪੈਰ ਪਸਾਰ ਲਏ ਸੀ। ਅੰਗੀਠੇ ਦੀਆਂ ਬਲਦੀਆਂ ਲਾਟਾਂ ਦੀ ਰੋਸ਼ਨੀ ਦੂਰ ਤੱਕ ਚਾਨਣਾ ਕਰ ਰਹੀ ਸੀ ਤੇ ਹਰ ਪਾਸੇ ਖ਼ਾਮੋਸ਼ੀ ਛਾਈ ਹੋਈ ਸੀ। ਇੱਥੋਂ ਅੱਧ ਕੋਹ, 1.5 ਕੁ ਕਿਲੋਮੀਟਰ ਦੀ ਵਾਟ 'ਤੇ ਸਰਹੰਦ ਦੇ ਨਿਵਾਸੀਆਂ ਦੀ ਕੋਈ ਆਵਾਜ਼ ਸੁਣਾਈ ਨਹੀਂ ਸੀ ਦਿੰਦੀ। ਇੱਥੇ ਨੇੜੇ ਵਸੇ ਚੌਧਰੀ ਅਤਾ ਦੀ ਅਤੇਵਾਲੀ ਦੇ ਵਸਨੀਕਾਂ ਦੀਆਂ ਆਵਾਜ਼ਾਂ ਵੀ ਖ਼ਾਮੋਸ਼ ਸਨ। ਭਾਈ ਟੋਡਰ ਮੱਲ ਜੀ ਕਿੰਨੀ ਦੇਰ ਤੱਕ ਅੰਗੀਠੇ ਤੋਂ ਪਿੱਛੇ ਹਟ ਕੇ ਚੌਂਕੜਾ ਲਾਈ ਬਿਰਤੀ 'ਚ ਸਮਾਧੀ ਲਾ ਕੇ ਬੈਠੇ ਰਹੇ ਤੇ ਉਹਨਾਂ ਦੇ ਸੰਗੀ ਸਾਥੀ ਵੀ ਆਸ-ਪਾਸ ਬੈਠ ਗਏ। ਥੋੜ੍ਹੀ ਦੇਰ ਬਾਅਦ ਭਾਈ ਟੋਡਰ ਮੱਲ ਜੀ ਆਪ ਹੀ ਚੁੱਪ-ਚਾਪ ਉੱਠੇ ਤੇ ਉਹਨਾਂ ਨੇ ਅੰਗੀਠੇ ਨੂੰ ਮੱਥਾ ਟੇਕਿਆ। ਉਹਨਾਂ ਨੂੰ ਦੇਖ ਕੇ ਬਾਕੀ ਦੇ ਸੰਗੀ ਸਾਥੀਆਂ ਨੇ ਵੀ ਮੱਥਾ ਟੇਕ ਕੇ ਗੁਰੂ ਫ਼ਤਿਹ ਬੁਲਾਈ। ਫਿਰ ਸਾਰੇ ਜਣੇ ਵਾਪਸ ਸਰਹੰਦ ਨੂੰ ਆਪਣੇ ਘਰਾਂ ਨੂੰ ਚੱਲ ਪਏ। ਉਹ ਜਾਂਦੇ ਹੋਏ ਪਿੱਛੇ ਨੂੰ ਮੁੜ-ਮੁੜ ਅੰਗੀਠੇ ਦੀਆਂ ਬਲਦੀਆਂ ਲਾਟਾਂ ਨੂੰ ਓਨੀ ਦੇਰ ਤੱਕ ਦੇਖਦੇ ਰਹੇ, ਜਿੰਨੀ ਦੂਰੀ ਤੱਕ ਉਹਨਾਂ ਨੂੰ ਦਿਸਦੀਆਂ ਰਹੀਆਂ। ਆਪੋ-ਆਪਣੇ ਘਰਾਂ ਵਿੱਚ ਜਾ ਕੇ ਉਹ ਡੂੰਘੀ ਰਾਤ ਤੱਕ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀਆਂ ਬਾਤਾਂ ਕਰਦੇ ਰਹੇ ਤੇ ਦਿਨ ਭਰ ਵਰਤੇ ਸਾਕੇ ਨੇ ਸਾਰੀ ਰਾਤ ਉਹਨਾਂ ਦੀਆਂ ਅੱਖਾਂ 'ਚ ਨੀਂਦ ਨਾ ਆਉਣ ਦਿੱਤੀ। ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਪਵਿੱਤਰ ਸਰੀਰਾਂ ਦਾ ਸਸਕਾਰ ਸੂਰਜ ਡੁੱਬਣ ਵੇਲੇ ਹੋਇਆ। ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦਾ ਸਸਕਾਰ ਕਰਨ ਤੋਂ ਤੀਜੇ ਦਿਨ ਬਾਅਦ ਸਵੇਰ ਨੂੰ ਭਾਈ ਟੋਡਰ ਮੱਲ ਜੀ, ਭਾਈ ਨਾਗਰ ਮੱਲ ਜੀ, ਭਾਈ ਮੋਤੀ ਰਾਮ ਮਹਿਰਾ ਜੀ ਤੇ ਭਾਈ ਜੋਧ ਸਿੰਘ ਜੀ ਅੰਗੀਠਾ ਸੰਭਾਲਣ ਲਈ ਸਸਕਾਰ ਕਰਨ ਵਾਲੀ ਥਾਂ 'ਤੇ ਪਹੁੰਚੇ। ਇਹ ਲੋੜੀਂਦਾ ਸਾਰਾ ਸਮਾਨ ਨਾਲ ਲੈ ਕੇ ਆਏ ਸੀ, ਜੋ ਉਸ ਵੇਲੇ ਇਹਨਾਂ ਨੂੰ ਚਾਹੀਦਾ ਸੀ। ਸਰਦੀ ਦੀ ਰੁੱਤ ਹੋਣ ਕਰਕੇ ਅੰਗੀਠੇ ਦੀ ਅਗਨੀ ਪੂਰੀ ਤਰ੍ਹਾਂ ਸ਼ਾਂਤ ਹੋ ਚੁੱਕੀ ਸੀ। ਇਹਨਾਂ ਚਾਰਾਂ ਨੇ ਬਹੁਤ ਹੀ ਅਦਬ ਨਾਲ ਅੰਗੀਠੇ ਨੂੰ ਨਮਸਕਾਰ ਕਰਕੇ ਸਾਰੀਆਂ ਅਸਥੀਆਂ ਨੂੰ ਵਿਭੂਤੀ ਸਮੇਤ ਇਕੱਠੀ ਕਰਕੇ ਇੱਕ ਵੱਡੀ ਗਾਗਰ ਵਿੱਚ ਪਾ ਲਿਆ। ਅਸਥੀਆਂ ਦੇ ਆਲੇ-ਦੁਆਲੇ ਦੀ ਬਚੀ ਹੋਈ ਵਿਭੂਤੀ ਨੂੰ ਵੱਖਰੇ ਤੌਰ 'ਤੇ ਇੱਕ ਹੋਰ ਛੋਟੀ ਗਾਗਰ ਵਿੱਚ ਪਾ ਕੇ ਸੰਭਾਲ ਲਿਆ। ਇਹ ਦੋਵੇਂ ਗਾਗਰਾਂ ਪਿੱਤਲ ਜਾਂ ਤਾਂਬੇ ਦੀਆਂ ਸਨ। ਅਸਥੀਆਂ ਵਾਲੀ ਵੱਡੀ ਗਾਗਰ ਨੂੰ ਕੀਮਤੀ ਦੁਸ਼ਾਲੇ ਵਿੱਚ ਲਪੇਟ ਕੇ ਸਸਕਾਰ ਕਰਨ ਵਾਲੇ ਸਥਾਨ 'ਤੇ ਹੀ ਟੋਹਾ ਪੁੱਟ ਕੇ ਉਸ ਵਿੱਚ ਅਦਬ ਨਾਲ ਰੱਖ ਦਿੱਤਾ। ਵਿਭੂਤੀ ਵਾਲੀ ਛੋਟੀ ਗਾਗਰ ਨੂੰ ਭਾਈ ਜੋਧ ਸਿੰਘ ਨੇ ਆਪਣੇ ਨਾਲ ਲਿਜਾਣ ਲਈ ਭਾਈ ਟੋਡਰ ਮੱਲ ਜੀ ਕੋਲੋਂ ਇਜਾਜ਼ਤ ਲੈ ਲਈ। ਭਾਈ ਜੋਧ ਸਿੰਘ ਜੀ ਦਾ ਜ਼ਿਕਰ ਅੱਗੇ ਆਵੇਗਾ। ਅਸਥੀਆਂ ਵਾਲੀ ਵੱਡੀ ਗਾਗਰ ਨੂੰ ਪੁੱਟੇ ਹੋਏ ਟੋਹੇ ਵਿੱਚ ਧਰਤੀ 'ਤੇ ਦਬਾ ਕੇ ਉਸ ਉੱਤੇ ਮਿੱਟੀ ਦਾ ਕੱਚਾ ਥੜਾ ਬਣਾ ਦਿੱਤਾ। ਫਿਰ ਇਹ ਚਾਰੇ ਜਣੇ ਥੜਾ ਸਾਹਿਬ ਨੂੰ ਬਹੁਤ ਹੀ ਪਿਆਰ ਸਤਿਕਾਰ ਨਾਲ ਮੱਥਾ ਟੇਕ ਕੇ ਵਾਪਸ ਚਲੇ ਗਏ। ਸਰਹੰਦ 'ਚ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੇ ਅਸਥਾਨਾਂ ਦੇ ਬਣਨ ਦੀ ਆਰੰਭਤਾ ਇਸੇ ਕੱਚੇ ਥੜਾ ਸਾਹਿਬ ਤੋਂ ਹੋਈ ਸੀ। ਫਿਰ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਇੱਥੇ ਪੱਕਾ ਥੜਾ ਸਾਹਿਬ ਬਣਾ ਦਿੱਤਾ ਤੇ ਮਹਾਰਾਜਾ ਨਰਿੰਦਰ ਸਿੰਘ ਪਟਿਆਲਾ ਨੇ ਥੜਾ ਸਾਹਿਬ ਨੂੰ ਵਿਚਕਾਰ ਰੱਖ ਕੇ ਇਸ ਉੱਤੇ ਇੱਕ ਮੰਜ਼ਲੀ ਇਮਾਰਤ ਦੀ ਉਸਾਰੀ ਕਰਵਾ ਦਿੱਤੀ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਸਮੇਂ ਹੀ ਇਸ ਅਸਥਾਨ ਨੂੰ ਜੋਤੀ ਸਰੂਪ ਕਿਹਾ ਜਾਣ ਲੱਗ ਪਿਆ ਸੀ। ਸ਼ਹੀਦੀ ਸਾਕੇ ਤੋਂ ਬਾਅਦ ਭਾਈ ਟੋਡਰ ਮੱਲ ਜੀ ਬਹੁਤ ਹੀ ਉਦਾਸ ਰਹਿਣ ਲੱਗ ਪਏ। ਉਹ ਉਦੋਂ ਹੋਰ ਵੀ ਉਪਰਾਮ ਹੋ ਗਏ ਜਦੋਂ ਭਾਈ ਮੋਤੀ ਰਾਮ ਜੀ ਮਹਿਰਾ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਗਿਆ। ਸਾਰਾ ਸਾਰਾ ਦਿਨ ਉਹ ਜੋਤੀ ਸਰੂਪ ਸਾਹਿਬ ਦੇ ਥੜਾ ਸਾਹਿਬ ਕੋਲ ਬੈਠ ਕੇ ਸਿਮਰਨ ਕਰਦੇ ਰਹਿੰਦੇ। ਗੁਰੂ ਮਾਰੀ ਸਰਹੰਦ 'ਚ ਉਹਨਾਂ ਨੂੰ ਦਿਨ ਕੱਟਣੇ ਔਖੇ ਲੱਗਦੇ ਤੇ ਉਹ ਇੱਥੋਂ ਕਿਤੇ ਦੂਰ ਚਲੇ ਜਾਣਾ ਚਾਹੁੰਦੇ ਸੀ। ਸਾਰਾ ਕੁਝ ਤਾਂ ਉਹ ਪਹਿਲਾਂ ਹੀ ਵੇਚ-ਵੱਟ ਕੇ ਮੋਹਰਾਂ ਖਰੀਦਣ 'ਤੇ ਲਾ ਚੁੱਕੇ ਸੀ। ਜੋ ਕੁਝ ਹਵੇਲੀ ਸਮੇਤ ਬਾਕੀ ਬਚਿਆ ਸੀ, ਉਹ ਵੀ ਇੱਕ ਦਿਨ ਵੇਚ ਕੇ ਉਹ ਆਪਣੇ ਪਰਿਵਾਰ ਸਮੇਤ ਜਾਂ ਤਾਂ ਆਪਣੇ ਜੱਦੀ ਪਿੰਡ ਕਾਕੜਾ ਜਾ ਵਸੇ ਜਾਂ ਕਿਧਰੇ ਹੋਰ ਥਾਂ ਜਾ ਕੇ ਰਹਿਣ ਲੱਗ ਪਏ। ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਦੀ ਪ੍ਰੀਤ ਦੇ ਵਿਯੋਗ ਵਿੱਚ ਭਾਈ ਟੋਡਰ ਮੱਲ ਜੀ ਬਹੁਤੇ ਸਾਲ ਜੀਅ ਨਾ ਸਕੇ। ਉਹਨਾਂ ਦੇ ਚਲਾਣੇ ਦਾ ਇਤਿਹਾਸਕ ਅੰਦਾਜ਼ਾ ਇਸ ਤਰ੍ਹਾਂ ਲੱਗਦਾ ਹੈ ਕਿ ਜੇਕਰ ਉਹ ਜੀਵਤ ਹੁੰਦੇ ਤਾਂ ਉਸ ਸਮੇਂ ਸਰਹੰਦ ਫਤਿਹ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਉਹਨਾਂ ਨੂੰ ਬਹੁਤ ਹੀ ਮਾਣ ਸਨਮਾਨ ਦੇ ਕੇ ਨਿਵਾਜਣਾ ਸੀ। ਭਾਈ ਟੋਡਰ ਮੱਲ ਜੀ ਭਾਵੇਂ ਕਿਤੇ ਵੀ ਰਹਿੰਦੇ ਹੁੰਦੇ ਤਾਂ ਬਾਬਾ ਬੰਦਾ ਸਿੰਘ ਜੀ ਨੂੰ ਉਹਨਾਂ ਬਾਰੇ ਜ਼ਰੂਰ ਪਤਾ ਲੱਗ ਜਾਣਾ ਸੀ। ਭਾਈ ਟੋਡਰ ਮੱਲ ਜੀ ਨਾਮ ਸਿਮਰਨ ਕਰਨ ਵਾਲੇ ਕੇਸਾਧਾਰੀ ਸਿੱਖ ਸਨ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਕੋਲੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਸੀ। ਸਿੱਖ ਇਤਿਹਾਸ ਦੇ ਪੁਰਾਤਨ ਇਤਿਹਾਸਕਾਰ ਉਹਨਾਂ ਦੇ ਸਿੱਖ ਹੋਣ ਦੀ ਗਵਾਹੀ ਭਰਦੇ ਹਨ। ਵਾਹਿਗੁਰੂ ਜੀ, ਸਾਖੀ ਸੁਣਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਅਗਰ ਤੁਹਾਡਾ ਕੋਈ ਨਿੱਜੀ ਸੁਝਾਅ ਹੋਵੇ ਤਾਂ ਜ਼ਰੂਰ ਸਾਂਝਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।